ਮਿੰਟੂ ਜੀ, ਕੁਛ ਦੋਸਤ ਇੱਥੇ ਪੁੱਛ ਰਹੇ ਸੀਗੇ ਕਿ ਭਾਈ ਮੰਤਰੀ, ਆਪਣੇ ਮੁੱਖ ਮੰਤਰੀ ਸਾਹਿਬ ਦੀ, ਸੀ ਐਮ ਸਾਹਿਬ ਦੀ ਕਹਿੰਦੇ ਸਿਹਤ ਸੱਚੀਓ ਹੀ ਢਿੱਲੀ ਹੈ। ਪਰ ਚਲੋ ਆਪਾਂ ਉਸ 'ਤੇ ਗੱਲ ਕਰਨ ਦੀ ਬਜਾਏ ਇਸ 'ਤੇ ਗੱਲ ਕਰੀਏ ਵੀ ਸੀ ਐਮ ਦੀ ਪ੍ਰਯੋਗਸ਼ਾਲਾ ਚੱਲ ਰਹੀ ਸੀ ਅਤੇ ਉੱਥੇ ਦੇ ਡਾਕਟਰ ਬਲਵੀਰ ਸਿੰਘ ਜੀ ਨੇ ਸਾਰਾ ਕੁਛ ਭਾਈ ਸੰਭਾਲਿਆ। ਇੰਤਜ਼ਾਰ ਸੀਗਾ ਮਾਨ ਸਾਹਿਬ ਦਾ, ਨਾਲ ਸੀ ਆਪਣੇ ਕੇਜਰੀਵਾਲ ਸਾਹਿਬ ਦਾ, ਸੁਪਰ ਸੀ ਐਮ ਸਾਹਿਬ ਦਾ, ਪਹੁੰਚੇ ਦੋਨੋਂ ਹੀ ਨਹੀਂ। ਕਾਰਨ ਕੀ ਹੋ ਗਿਆ?
ਤੁਸੀਂ ਸ਼ਬਦ ਵਰਤਤਾ ਪ੍ਰਯੋਗਸ਼ਾਲਾ, ਇਹ Yogashala ਹੈ ਸਰ, Yogashala.
Yogashala, Yogashala.
ਅੱਛਾ, ਗੱਲ ਇਹ ਆ ਕਿ ਨਾ ਇਹ
ਅਸਲ 'ਚ ਮੈਨੂੰ ਲੱਗਦਾ ਕਿ ਪ੍ਰਯੋਗ ਹੀ ਹੋ ਰਹੇ ਨੇ ਅੱਜ ਕੱਲ੍ਹ।
ਹਾਂ ਗੱਲ ਇੱਕੋ ਹੀ ਆ। ਅਸਲ 'ਚ ਇਹਨਾਂ ਨੇ ਨਾ ਯੋਗਾ ਡੇ ਲਿਆਂਦਾ ਸੀਗਾ ਪ੍ਰਧਾਨ ਮੰਤਰੀ ਮੋਦੀ ਜੀ ਨੇ,
ਜੀ। ਹੂੰ
ਤੇ ਉਤੇ ਬਾਅਦ ਇਹਨਾਂ ਨੇ ਵੀ ਅੱਡ ਤੋਂ ਇਹ ਚੀਜ਼ਾਂ ਸ਼ੁਰੂ ਕਰ ਦਿੱਤੀਆਂ।
ਹੂੰ
ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ, ਜਿਵੇਂ ਤੁਸੀਂ ਦੇਖੋਗੇ ਬੈਂਸ ਸਾਹਿਬ ਨੇ, ਜਿਹੜੇ ਬੈਂਸ ਸਾਹਿਬ ਆ ਸਿੱਖਿਆ ਮੰਤਰੀ, ਪਿੱਛੇ ਜੇ ਉਹਨਾਂ ਨੇ ਨਾ ਇੱਕ ਦਾਅਵਾ ਕੀਤਾ ਸੀਗਾ ਕਿ ਸਾਡੇ ਚਾਰ ਸੌ ਸਤਾਹਠ ਸਟੂਡੈਂਟ ਜਿਹੜੇ ਉਹ ਨੀਟ ਦੀ ਜੋ ਦਾਖਲਾ ਪ੍ਰੀਖਿਆ ਹੁੰਦੀ ਹੈ ਸ਼ਾਇਦ ਕਿ ਉਸ ਨੂੰ ਉਹ ਕਲੀਅਰ ਕਰ ਗਏ ਨੇ।
ਜੀ।
ਤੇ ਮੈਂ ਉਹਨਾਂ ਨੂੰ ਕਰੈਕਟ ਕੀਤਾ ਸੀਗਾ ਕਿ ਤੁਸੀਂ ਜਿਹੜਾ ਕ੍ਰੈਡਿਟ ਦੇ ਰਹੇ ਹੋ ਨਾ ਅਰਵਿੰਦ ਕੇਜਰੀਵਾਲ ਅਤੇ ਮਾਨ ਸਾਹਿਬ ਨੂੰ, ਉਹ ਠੀਕ ਹੈ, ਆਪਦੀ ਜਗ੍ਹਾ ਠੀਕ ਹੈ ਕਿ ਸਰਕਾਰੀ ਸਕੂਲਾਂ ਦੇ ਬੱਚੇ ਗਏ ਨੇ, ਉਹਨਾਂ ਦੇ ਵਿੱਚੋਂ ਸਵਾ ਦੋ ਸੌ ਦੇ ਕਰੀਬ ਇਕੱਲੇ ਮੈਰੀਟੋਰੀਅਸ ਸਕੂਲਾਂ ਦੇ ਸੀ।
ਹੂੰ ਹੂੰ ਹੂੰ
ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕਾਂ ਦਾ ਦੁਖਾਂਤ ਵੱਖਰਾ ਹੈ ਸਭ, ਉਹ ਤਾਂ ਕੱਚੇ ਨੇ।
ਜੀ ਜੀ ਬਿਲਕੁਲ। ਹੂੰ
ਹੁਣ ਮੈਰੀਟੋਰੀਅਸ ਸਕੂਲਾਂ ਦਾ ਨਾਮ ਇਹ ਨਹੀਂ ਲੈਂਦੇ, ਕਿਉਂ? ਕਿਉਂਕਿ ਉਹ ਬਾਦਲ ਸਾਹਿਬ ਦੀ ਦੇਣ ਆ, ਡਿਸਕ੍ਰੈਡਿਟ ਕਰ ਗਏ, ਉਹਨਾਂ ਨਾਲ ਨਿਆਂ ਨਹੀਂ ਕੀਤਾ।
ਹੂੰ ਜੀ।
ਅੱਛਾ, ਜਿਹੜੇ ਆਹ ਤੁਸੀਂ ਦੇਖੋ ਕਿ ਕਿਹੜਾ ਬਣਾਇਆ ਸੀਗਾ ਸਕੂਲ ਆਫ ਐਮੀਨੈਂਸ ਕਿ ਪਤਾ ਨਹੀਂ ਕੁਛ ਇਸ ਤਰ੍ਹਾਂ ਦਾ ਬਣਾਇਆ ਸੀਗਾ ਕਿ ਨਹੀਂ, ਆ ਇੱਕ ਕਨਸੈਪਟ ਲਿਆਂਦਾ ਸੀ ਇਹਨਾਂ ਨੇ।
ਹੂੰ
ਸਰ ਇਹ ਬੇਸਿਕਲੀ ਤਾਂ ਮੈਰੀਟੋਰੀਅਸ ਸਕੂਲਾਂ ਦਾ ਕਨਸੈਪਟ ਬਹੁਤ ਵਧੀਆ ਸੀਗਾ, ਪਰ ਉਹਦੇ ਤੋਂ ਗਾਂਹ ਲਈ ਆਏ, ਚਲੋ ਠੀਕ ਹੈ।
ਜੀ ਜੀ। ਹੂੰ
ਉੱਦਾਂ ਹੀ ਜਿਹੜਾ ਯੋਗਾ ਡੇ ਸੀਗਾ ਇਹਨਾਂ ਨੇ ਉਹ ਫਿਰ ਮੁੱਖ ਮੰਤਰੀ ਦੇ ਨਾਲ ਜੋੜ ਦਿੱਤਾ, ਯੋਗਸ਼ਾਲਾ ਬਣਾ ਦਿੱਤੀ।
ਹੂੰ
ਫਿਰ ਦਿੱਲੀ 'ਚ ਇਹਨਾਂ ਨੇ, ਕਿਉਂਕਿ ਯੋਗਾ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਨਾ ਕਿ ਦੇਖੋ ਐਕਸਰਸਾਈਜ਼ ਐਕਸਰਸਾਈਜ਼ ਹੁੰਦੀ ਹੈ, ਬਹੁਤ ਵਧੀਆ ਚੀਜ਼ ਹੈ ਯੋਗਾ, ਪਰ ਇਹਨੂੰ ਜਿਹੜਾ ਆਪਾਂ ਕਹਿ ਲਈਏ ਨਾ ਕਿ ਮੋਦੀ ਸਾਹਿਬ ਨੇ ਬਹੁਤ ਸੋਚ ਕੇ ਕੌਮਾਂਤਰੀ ਪੱਧਰ ਤੇ ਤਾਂ ਪਹੁੰਚਾਇਆ, ਸਿਆਸੀ ਲਾਹਾ ਵੀ ਲਿਆ।
ਜੀ। ਹੂੰ ਸਿਆਸੀ ਲਾਹਾ ਲਿਆ, ਬਿਲਕੁਲ।
ਇਹਨਾਂ ਨੇ ਵੀ ਯੋਗਾ ਟ੍ਰੇਨਰ ਰੱਖਾਂਗੇ ਜੀ, ਫਲਾਂ ਕਰਾਂਗੇ, ਉਸ ਚੀਜ਼ ਨੂੰ ਅੱਗੇ ਵਧਾਇਆ ਆਪਣੇ ਪੱਧਰ ਤੇ, ਠੀਕ ਹੈ ਜੀ।
ਹੂੰ
ਹੁਣ ਯੋਗਾ ਟ੍ਰੇਨਰ ਕਿੱਥੋਂ ਦੇ ਰੱਖੇ ਆ, ਕਿੱਥੋਂ ਦੇ ਰੱਖਣੇ ਉਹ ਮੈਨੂੰ ਪਤਾ ਨਹੀਂ ਹੈ। ਤਾਂ ਇਦਾਂ ਹੀ ਇਹਨਾਂ ਨੇ ਸੀਐਮ Yogashala ਬਣਾ ਦਿੱਤੀ।
ਜੀ।
ਅੱਜ ਇਹਨਾਂ ਨੇ ਉੱਥੇ ਆਉਣਾ ਸੀਗਾ, ਜਦੋਂ ਆਉਣਾ ਸੀਗਾ ਤਾਂ ਲੋਕਾਂ ਦਾ ਇੰਤਜ਼ਾਰ ਸੀ ਕਿ ਕੇਜਰੀਵਾਲ ਸਾਹਿਬ ਵੀ ਆਉਣਗੇ, ਫਿਰ ਨਾਲ ਮਾਨ ਸਾਹਿਬ ਵੀ ਆਉਣਗੇ।
ਹੂੰ
ਤੇ ਗੱਲ ਇਹ ਆ ਕਿ ਬਈ ਇਹਨਾਂ ਨੇ ਦੋਨਾਂ ਨੇ ਉੱਥੇ ਹਾਜ਼ਰੀ ਨਹੀਂ ਭਰੀ।
ਜੀ।
ਹੁਣ ਕਿਉਂ ਨਹੀਂ ਹਾਜ਼ਰੀ ਭਰੀ, ਇਹ ਵੀ ਇੱਕ ਬਹੁਤ ਵੱਡਾ ਸਵਾਲ ਆ।
ਹੂੰ
ਸਵਾਲ ਇਹ ਆ ਕਿ ਕੀ ਮਾਨ ਸਾਹਿਬ ਢਿੱਲੇ ਨੇ ਸਿਹਤ ਪੱਖੋਂ?
ਹੂੰ
ਜੇ ਉਹ ਸਿਹਤ ਪੱਖੋਂ ਢਿੱਲੇ ਨੇ, ਮੈਂ ਉਦੋਂ ਵੀ ਕਿਹਾ ਸੀਗਾ, ਫਿਰ ਸਰਕਾਰੀ ਤੌਰ ਤੇ, ਅਧਿਕਾਰਤ ਤੌਰ ਤੇ
ਜੀ ਜੀ।
ਇਸ ਸਟੇਟ ਦੇ ਲੋਕਾਂ ਨੂੰ ਦੱਸਿਆ ਕਿਉਂ ਨਹੀਂ ਜਾ ਰਿਹਾ ਮੁੱਖ ਮੰਤਰੀ ਦੀ ਸਿਹਤ ਬਾਰੇ?
ਹੂੰ।
ਲੁਕਾਇਆ ਕਿਉਂ ਜਾ ਰਿਹਾ ਸਰ?
ਬਿਲਕੁਲ, ਇਹ ਕੱਲ੍ਹ ਪਰਸੋਂ ਵੀ ਆਪਾਂ ਗੱਲ ਕੀਤੀ ਸੀਗੀ, ਥੋੜ੍ਹਾ ਜਿਹਾ ਦੱਸ ਦੇਣਾ ਚਾਹੀਦਾ ਕਲੀਅਰ।
ਕੀ ਵਜ੍ਹਾ ਹੈ? ਲੀਵਰ ਦੀ ਪ੍ਰੋਬਲਮ ਕੋਈ ਪੀਣ ਨਾਲ ਨਹੀਂ, ਕਈ ਵਾਰ ਖਾਣ ਨਾਲ ਵੀ ਹੋ ਜਾਂਦੀ ਹੈ।
ਹੂੰ।
ਜੇ ਲੀਵਰ ਦੀ ਪ੍ਰੋਬਲਮ ਹੈ ਤਾਂ ਬਿਮਾਰੀ ਦਾ ਮਜ਼ਾਕ ਨਹੀਂ ਉੱਡਣਾ ਚਾਹੀਦਾ, ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ, ਪਰ ਤੁਸੀਂ ਉਡਾਉਂਦੇ ਰਹੇ, ਬਜ਼ੁਰਗਾਂ ਦਾ, ਪਜਾਮੀਆਂ ਦਾ ਕਿੱਸਾ ਸੁਣਾਉਂਦੇ ਰਹੇ, ਔਰ ਅੱਜ ਤੁਹਾਨੂੰ ਆਪਣੀ ਗੱਲ ਜਿਹੜੀ ਹੈ ਨਾ ਉਹ ਲੁਕਾਉਣੀ ਪੈ ਰਹੀ ਹੈ ਸਾਹਿਬ, ਲੁਕਾਉਣੀ ਪੈ ਰਹੀ ਆ ਬਿਮਾਰੀ ਨਾਲ ਜੁੜੀ।
ਜੀ। ਜੀ। ਹੂੰ। ਜੀ।
ਅੱਛਾ, ਕੇਜਰੀਵਾਲ ਸਾਹਿਬ ਦਾ ਜਿੱਥੋਂ ਤੱਕ ਤਾਲੁਕ ਹੈ ਕਿ ਉਹ ਤੇ ਤੁਸੀਂ ਵੇਖੋ ਨਾ, ਲੁਧਿਆਣੇ ਦਾ ਜਦੋਂ ਕੰਪੇਨ ਚੱਲ ਰਿਹਾ ਸੀਗਾ, ਸਿਖਰ ਤੇ ਸੀ, ਉਹ ਤੇ ਉਦੋਂ ਹੀ ਦੋ ਤਿੰਨ ਦਿਨ ਪਹਿਲਾਂ ਨਜ਼ਰ ਨਹੀਂ ਸੀ ਆ ਰਹੇ।
ਹੂੰ। ਬਿਲਕੁਲ। ਹੂੰ।
ਮਾਨ ਸਾਹਿਬ ਜਦੋਂ ਜਦੋਂ ਵੀ ਬਿਮਾਰ ਪਏ ਨੇ, ਦੇਖੋ ਮੈਂ ਵਾਰ-ਵਾਰ ਡਿਸਕਲੇਮਰ ਦੇ ਦਿਆਂ ਕਿ ਭਾਈ ਮੈਂ ਕਿਸੇ ਵੀ ਪੱਖ ਤੋਂ ਬਿਮਾਰੀ ਦਾ ਮਜ਼ਾਕ ਉਡਾਉਣ ਵਾਲਿਆਂ ਚੋਂ ਨਹੀਂ, ਪਰ ਇੱਕ ਫੈਕਟ ਹੈ ਜੋ ਔਨ ਰਿਕਾਰਡ ਹੈ ਕਿ ਜਦੋਂ ਜਦੋਂ ਵੀ ਕਿਤੇ ਕੁਝ ਪੋਲੀਟੀਕਲੀ ਅੰਦਰੂਨੀ ਖਲਬਲੀ ਮੱਚਦੀ ਆ, ਮਾਨ ਸਾਹਿਬ ਦੀ ਬਿਮਾਰੀ ਦੀ ਖਬਰ ਜ਼ਰੂਰ ਆਉਂਦੀ ਆ।
ਜੀ ਜੀ। ਹੂੰ। ਹੂੰ।
ਇਹ ਇਤਫਾਕ ਹੈ, ਦੋ ਤਿੰਨ ਨਹੀਂ, ਤੁਸੀਂ ਬਹੁਤ ਗੇੜੇ ਬਣ ਜਾਣਗੇ ਜੇ ਆਪਾਂ ਗਿਣਾਂਗੇ ਪਿੱਛੇ, ਜਿਵੇਂ ਮਤਲਬ ਕਿ ਇੱਕ ਵਾਰੀ ਪੱਥਰੀ ਦਾ ਦਰਦ ਇਹਨਾਂ ਨੂੰ ਉੱਠਿਆ ਸੀਗਾ, ਉਸ ਵੇਲੇ ਵੀ ਕਿਤੇ ਨਾ ਕਿਤੇ ਕੁਝ ਚੀਜ਼ਾਂ ਸੀ, ਪਿੱਛੇ ਜੇ ਵੀ, ਹੁਣ ਵੀ ਤੁਸੀਂ ਦੇਖਿਆ ਹੋਣਾ।
ਦੋ ਤਿੰਨ ਗੇੜੇ ਹੋ ਗਏ ਜੀ। ਹੂੰ। ਜੀ ਜੀ।
ਤਾਂ ਮਤਲਬ ਕਿ ਉਹ ਹੁਣ ਕਿਤੇ ਖਲਬਲੀ ਤਾਂ ਨਹੀਂ ਅੰਦਰ ਕੇਜਰੀਵਾਲ ਸਾਹਿਬ ਦਾ ਇੱਥੋਂ ਚਲੇ ਜਾਣਾ।
ਹੂੰ।
ਉਸ ਤੋਂ ਪਹਿਲਾਂ ਆਈਪੀਐਸ ਅਫਸਰ ਖਾਸ ਤੌਰ ਤੇ ਜੇ ਤੁਸੀਂ ਦੇਖੋਗੇ, ਉਹਨਾਂ 'ਚ ਕਾਫੀ ਉਬਾਲ ਸੀ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਕੁਝ ਉਹਨਾਂ ਦੇ ਪੁਲਿਸ ਅਫਸਰਾਂ ਤੇ ਕਾਰਵਾਈ ਹੋ ਰਹੀ ਹੈ, ਕੁਝ ਮਤਲਬ ਕਿ ਇੱਧਰ ਉੱਧਰ ਦੀਆਂ ਗੱਲਾਂ ਹੈ ਨਾ।
ਜੀ। ਹੂੰ।
ਤਾਂ ਕੀ ਇਹ ਚੀਜ਼ ਜਿਹੜੀ ਹੈ ਸੋਚਣ ਲਈ ਮਜਬੂਰ ਕਰਦੀ ਹੈ ਕਿ ਸਭ ਅੱਛਾ ਨਹੀਂ ਹੈ?
ਹੂੰ।
ਬਿਮਾਰੀ ਨੂੰ ਛੱਡ ਦਈਏ, ਉਹ ਇਤਫਾਕ ਹੋ ਸਕਦਾ ਹੈ ਕਿ ਕਈ ਮੌਕਿਆਂ ਤੇ ਇਦਾਂ ਹੋਇਆ ਕਿ ਮਾਨ ਸਾਹਿਬ ਜਦੋਂ ਜਦੋਂ ਬਿਮਾਰ ਪਏ ਨੇ, ਨਾਲ ਖਲਬਲੀ ਚੱਲਦੀ ਰਹੀ ਹੈ।
ਜੀ।
ਕੀ ਐਤਕੀ ਵੀ ਵੈਸਾ ਹੋ ਰਿਹਾ?
ਹੂੰ।
ਜੇ ਐਤਕੀ ਵੈਸਾ ਹੋ ਰਿਹਾ ਤਾਂ ਮੈਂ ਸਮਝਦਾ ਕਿ ਇਹ ਖਲਬਲੀ ਫਿਰ ਗਾਂਹ ਚੱਲੇਗੀ ਸਾਹਿਬ।
ਜੀ।
ਕਿਉਂ? ਕਿਉਂਕਿ ਮੈਂ ਤੁਹਾਨੂੰ ਇੱਕ ਗੱਲ ਅੰਦਰੂਨੀ ਤੌਰ ਤੇ ਅੱਗੇ ਵੀ ਕਹੀ ਹੈ, ਹੁਣ ਵੀ ਕਹਿਣਾ ਕਿ ਮਾਨ ਸਾਹਿਬ ਕਾਫੀ ਜ਼ਿਆਦਾ ਨਾਰਾਜ਼ ਨੇ ਇਸ ਚੀਜ਼ ਨੂੰ ਲੈ ਕੇ ਕਿ ਤੁਸੀਂ ਬੇਹੱਦ ਜ਼ਿਆਦਾ ਬੇਹੱਦ ਜ਼ਿਆਦਾ ਕੰਮ ਕਰਤਾ ਜੀ।
ਹੂੰ। ਜੀ, ਲੋੜ ਤੋਂ ਵੱਧ ਤੁਸੀਂ ਇਨਵੋਲਵਮੈਂਟ ਕੀਤੀ, ਕਿਉਂਕਿ ਆਮ ਲੋਕਾਂ ਤੱਕ ਸਮਝ ਆ ਗਈ, ਹਰੇਕ ਬੰਦੇ ਨੂੰ ਸਮਝ ਆ ਗਿਆ ਯਾਰ ਕਿੱਥੋਂ ਕੀ ਚੱਲ ਰਿਹਾ।
ਠੀਕ ਹੈ ਨਾ ਜੀ? ਬਿਲਕੁਲ ਜੀ, ਇਹ ਗੱਲ ਅੱਜ ਤੁਸੀਂ ਦੇਖੋ ਨਾ ਕਿ ਉਹਨਾਂ ਦਾ ਇੱਕ ਪੋਸਟ ਹੈ ਕਿ ਤੁਸੀਂ ਬਈ ਵੋਟ ਕਰਨ ਜਾਓ ਵਗੈਰਾ ਵਗੈਰਾ, ਉਹਨਾਂ ਨੇ ਆਪਣੀ ਸ਼ਬਦਾਵਲੀ ਜਾਂ ਆਪਣੀ ਅਪੀਲ ਜਿਹੜੀ ਹੈ ਉਹ ਲਿਖੀ ਆ, ਪਰੰਤੂ ਜੇ ਆਪਾਂ ਵੇਖੀਏ ਕਿ ਅਧਿਕਾਰਤ ਤੌਰ ਤੇ ਕੋਈ ਉਹਨਾਂ ਦਾ ਸਿਹਤ ਦਾ ਬੁਲੇਟਿਨ ਜਾਰੀ ਨਹੀਂ ਹੋ ਰਿਹਾ, ਕੋਈ ਪੁਖਤਾ ਤੌਰ ਤੇ ਜਾਣਕਾਰੀ ਨਹੀਂ ਕਿ ਉਹ ਘਰ 'ਚ ਨੇ, ਹਸਪਤਾਲ 'ਚ ਨੇ, ਆਰਾਮ ਕਿੱਥੇ ਕਰ ਰਹੇ ਨੇ।
ਹੂੰ। ਜੀ। ਜੀ ਜੀ।
ਹੂੰ।
ਠੀਕ ਹੈ ਨਾ ਜੀ? ਬਾਕੀ ਤਾਂ ਚਲੋ ਉਹਨਾਂ ਦੀ ਨਿੱਜੀ ਜ਼ਿੰਦਗੀ ਹੈ, ਬਹੁਤਾ ਨਹੀਂ, ਪਰ ਸਟੇਟ ਦਾ ਮੁੱਖ ਮੰਤਰੀ, ਉਹਦੀ ਸਿਹਤ ਬਾਰੇ ਜਾਣਨ ਦਾ ਹੱਕ ਤੇ ਉਹਨਾਂ ਦੇ ਨਾਗਰਿਕਾਂ ਨੂੰ ਹੈ, ਹੈ ਨਾ?
ਜੀ ਜੀ ਬਿਲਕੁਲ।
ਉਹ ਸਾਰੀਆਂ ਚੀਜ਼ਾਂ ਇੱਕ ਪਾਸੇ ਆ, ਅਰਵਿੰਦ ਕੇਜਰੀਵਾਲ ਜਾਂ ਅਰਵਿੰਦ ਕੇਜਰੀਵਾਲ ਹੋਰਾਂ ਦਾ ਅਚਾਨਕ ਨਦਾਰਦ ਹੋ ਜਾਣਾ, ਫਿਰ ਅਚਾਨਕ ਕੁਝ ਇਹਨਾਂ ਦੇ ਬੰਦੇ ਆਦਲ ਆਯੂਸ਼ੀ ਦੀ ਛੁੱਟੀ ਹੋ ਜਾਣੀ,
ਹੂੰ। ਛੁੱਟੀ ਹੋ ਜਾਣੀ, ਬਿਲਕੁਲ।
ਠੀਕ ਹੈ ਨਾ?
ਹੂੰ।
ਇਹ ਚੀਜ਼ਾਂ ਇਸ਼ਾਰਾ ਕਰਦੀਆਂ ਕਿ ਕੋਈ ਅੰਦਰੂਨੀ ਖਲਬਲੀ ਤੇ ਹੈ।
ਜੀ ਜੀ ਬਿਲਕੁਲ ਬਿਲਕੁਲ। ਚਲੋ ਇਹ ਨਤੀਜਿਆਂ ਤੋਂ ਬਾਅਦ ਤੇ ਮੈਨੂੰ ਲੱਗਦਾ ਜ਼ਿਆਦਾ ਇਹ ਚੀਜ਼ਾਂ ਖੁੱਲਣਗੀਆਂ, ਕਿਸੇ ਵੀ ਪਾਰਟੀ ਦਾ ਹੋਵੇ। ਕਾਂਗਰਸ ਵਾਲੇ ਪਾਸੇ ਵੀ ਆਪਾਂ ਗੱਲ ਕੀਤੀ ਸੀ ਵੀ ਉੱਧਰ ਵੀ ਬਹੁਤ ਕੁਝ ਚੱਲ ਰਿਹਾ ਸੀਗਾ, ਇਸ ਤੋਂ ਬਾਅਦ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਕੀ ਹੁੰਦਾ ਉਹ ਵੇਖਣ ਵਾਲਾ ਹੋਏਗਾ, ਤੇ ਇੱਧਰ ਆਮ ਆਦਮੀ ਪਾਰਟੀ ਵਾਲੇ ਪਾਸੇ ਵੀ। ਖੈਰ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅਮਲੂਕ ਸਿੰਘ ਜੀ, ਆਪਾਂ ਨਹੀਂ ਕਹਿ ਸਕਦੇ ਭਾਈ ਕਿਸੇ ਨੂੰ ਕੀ ਖਰਾਬ ਕਰਦਾ ਹੈ, ਤੇ ਕੁਛ ਇੱਦਾਂ ਦੇ ਮਾਮਲੇ ਵੀ ਨਿੱਜੀ ਤੌਰ 'ਤੇ ਮੈਂ ਹੰਢਾਏ ਹੋਏ ਨੇ ਬਈ ਜ਼ਰੂਰੀ ਖਾਣ ਨਾਲ ਨਹੀਂ ਹੁੰਦੀਆਂ ਇਹ ਚੀਜ਼ਾਂ।
ਆ ਨਹੀਂ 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 ਬਿਲਕੁਲ ਜੀ। ਹਾਂ, ਨਹੀਂ ਨਹੀਂ, ਦੇਖੋ, ਹਾਂ ਜੀ ਬਿਲਕੁਲ, ਔਰਤਾਂ ਨੂੰ ਵੀ ਲੀਵਰ ਦੀ ਸਮੱਸਿਆ ਆਉਂਦੀ ਹੈ, ਉਹ ਕਿਹੜਾ ਕੋਈ ਵਿਸਕੀ ਪੀਂਦੀਆਂ ਨੇ?
ਹੂੰ। ਹਾਂ ਬਿਲਕੁਲ।
ਪੰਜਾਬੀ ਔਰਤਾਂ ਨੂੰ ਲਿਵਰ ਦੀ ਸਮੱਸਿਆ ਆ ਜਾਂਦੀ ਹੈ।
ਹੂੰ।
ਸੋ ਬਿਮਾਰੀ ਦਾ ਮਜ਼ਾਕ ਆਪਾਂ ਨਾ ਉਡਾਈਏ। ਬਾਕੀ ਮੇਰੇ ਖਿਆਲ ਦੇ ਨਾਲ ਜੇ ਸ਼ਰਾਬ ਦਾ ਅੰਕੜਾ ਕੱਢੀਏ ਤੇ ਕੋਈ ਪੰਜਾਬੀਆਂ ਦੀ ਕੁਝ ਪਰਸੈਂਟੇਜ ਵਸੋਂ ਹੋਏਗੀ ਜਿਨ੍ਹਾਂ ਨੇ ਕਦੇ ਇਸ ਚੀਜ਼ ਨੂੰ ਟੱਚ ਨਹੀਂ ਕੀਤਾ, ਬਹੁਤ ਵੱਡੀ ਵਸੋਂ ਹੈ।
ਹੂੰ।
ਕੋਈ ਪੱਕਾ ਅਲਕੋਹਲਿਕ ਹੈ, ਕੋਈ ਕੱਚਾ, ਕੋਈ ਸ਼ੌਂਕੀ ਹੈ।
ਹੂੰ।
ਸੋ ਉਸ ਚੀਜ਼ ਨੂੰ ਆਪਾਂ ਨਾ ਛੇੜੀਏ।
ਜੀ ਜੀ ਜੀ। ਹਾਂ, ਬਹੁਤੀ ਬਹੁਤਾ ਪ੍ਰਤੀਸ਼ਤ ਜਿਹੜੀ ਉਹ ਸੇਵਨ ਕਰਦੀ ਹੈ, ਖੈਰ ਆਪਾਂ ਇਸ ਚੀਜ਼ ਨੂੰ ਮੰਨ ਸਕਦੇ ਹਾਂ। ਤੇ ਖੈਰ ਚਲੋ ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ। ਸ਼ੁਕਰੀਆ ਤੁਹਾਡਾ ਸਾਰਿਆਂ ਦਾ ਨਾਲ।